ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਆਂ ਵੀ ਪੰਜਾਬੀ ਗਾਣਿਆਂ ਬਾਰੇ ਗੱਲ ਕਰਦੇ ਆਂ ਵੀ ਪੰਜਾਬੀ ਗਾਣਿਆਂ 'ਚ ਇੱਕ ਸਿੰਗਰ ਅੱਜ ਕੱਲ੍ਹ ਬੜਾ ਟ੍ਰੈਂਡਿੰਗ 'ਚ ਚੱਲ ਰਿਹਾ ਵਾ। ਜਦੋਂ ਵੀ ਉਹਦਾ ਕੋਈ ਗਾਣਾ ਆਉਂਦਾ ਵਾ, ਜਾਣੀ ਬੜਾ ਚੱਲਦਾ ਵਾ ਉਹਦਾ, ਗੱਡੀਆਂ 'ਚ ਚੱਲਦਾ ਵਾ, ਟਰੈਕਟਰਾਂ 'ਤੇ ਬੜੇ ਗਾਣੇ ਚੱਲਦੇ ਆ ਉਹਦੇ। ਤੇ ਉਹਦਾ ਨਾਂ ਹੈਗਾ ਵਾ ਚੀਮਾ ਯਾਰ, ਤੇ ਕੋਈ ਚੀਮਾ ਯਾਰ ਵੀ ਕਹਿ ਦਿੰਦਾ ਵਾ ਤੇ ਕੋਈ ਚੀਮਾ ਬਾਈ ਵੀ ਕਹਿ ਦਿੰਦਾ ਵਾ। ਤੇ ਬਾਕੀ ਇਹਦੀ ਜੇ ਆਪਾਂ ਕੋਈ ਨੈੱਟ 'ਤੇ ਸਰਚ ਵੀ ਕਰੀਏ ਤੇ ਕੋਈ ਇੰਟਰਵਿਊ ਵੀ ਨਹੀਂ ਲੱਭਦੀ ਹੈਗੀ। ਤੇ ਮੈਂ ਥੋੜ੍ਹਾ ਬਹੁਤਾ ਸਰਚ ਕਰਕੇ ਇਹਦੇ ਬਾਰੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਤੇ ਥੋੜ੍ਹੀ ਬਹੁਤੀ ਮੈਨੂੰ ਜਾਣਕਾਰੀ ਇਹਦੇ ਬਾਰੇ ਮਿਲੀ ਵੀ ਆ। ਤੇ ਬਈ ਗਾਣੇ ਤਾਂ ਇਹਦੇ ਬੜੇ ਚੱਲਦੇ ਆ, ਪਰ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਇਹ ਹੈ ਕੌਣ ਆ। ਜਿਵੇਂ ਚੀਮੇ ਬਾਈ ਦਾ ਪੂਰਾ ਨਾਮ ਹੈਗਾ ਵਾ ਨਿਰਵੈਰ ਸਿੰਘ ਚੀਮਾ, ਤੇ ਜਿਵੇਂ ਇਹ ਗੁਰਦਾਸਪੁਰ ਦੇ ਬਟਾਲੇ ਏਰੀਏ ਤੋਂ ਬਿਲੋਂਗ ਕਰਦਾ ਵਾ, ਤੇ ਬਈ ਗਾਣਿਆਂ 'ਚ ਵੀ ਆਪਦਿਆਂ 'ਚ ਕਹਿੰਦਾ ਹੁੰਦਾ ਵਾ ਬਟਾਲਾ। ਤੇ ਬਾਕੀ ਇਹ ਜਿਵੇਂ ਕੈਨੇਡਾ ਆਇਆ ਸੀਗਾ ਸਟੂਡੈਂਟ ਵੀਜ਼ੇ 'ਤੇ, ਤੇ ਗਾਣਿਆਂ ਦੇ ਵਿੱਚੋਂ ਹੀ ਇਹ ਕਹਿੰਦਾ ਹੁੰਦਾ ਵਾ ਵੀ ਮੈਂ ਸ਼ੈਰੀਡਨ ਕਾਲਜ ਆਇਆ ਸੀਗਾ, ਤੇ ਸ਼ੈਰੀਡਨ ਕਾਲਜ ਇਹਨੇ ਡਰੋਪ ਕਰਕੇ ਤੇ ਫਿਰ ਕੈਨੇਡਾ ਤੋਂ ਜਿਵੇਂ ਅਮਰੀਕਾ ਦੀ ਡੌਂਕੀ ਲਾਈ ਸੀਗੀ, ਤੇ ਇਸ ਵਕਤ ਇਹ ਅਮਰੀਕਾ ਦੇ ਕੈਲੀਫੋਰਨੀਆ 'ਚ ਰਹਿ ਰਿਹਾ ਵਾ। ਤੇ ਬਾਕੀ ਇਹਦੇ ਗਾਣੇ ਆ ਧੜਾ ਧੜ ਆ ਰਹੇ ਆ, ਤੇ ਜਿਹੜੇ ਵੀ ਆ ਰਹੇ ਆ ਜਿਵੇਂ ਪੂਰੇ ਟ੍ਰੈਂਡਿੰਗ 'ਚ ਹੀ ਚੱਲ ਰਹੇ ਆ। ਚਾਹੇ ਤੁਸੀਂ ਟਰੰਪ ਦੀ ਗੱਲ ਕਰ ਲਓ, ਚਾਹੇ ਸਨੇਕ ਗਾਣੇ ਦੀ ਗੱਲ ਕਰ ਲਓ, ਤੇ ਚਾਹੇ ਹੁਣ ਜਿਹੜਾ ਨਵਾਂ ਗਾਣਾ ਆਇਆ ਵਾ ਨਾਟ ਸ਼ੋਅਰ। ਤੇ ਜਿਵੇਂ ਇਹਨੇ ਆਪਦਾ ਪਹਿਲਾ ਗਾਣਾ 2021 'ਚ ਕੱਢਿਆ ਸੀਗਾ ਮਾਰਚ ਦੇ ਵਿੱਚ, ਤੇ ਉਹਦਾ ਨਾਂ ਸੀਗਾ ਵਿੰਡ। ਤੇ ਫਿਰ 2022 ਦੇ ਵਿੱਚ ਵੀ ਇਹਦਾ ਇੱਕ ਗਾਣਾ ਆਇਆ ਸੀਗਾ ਪੈਗ ਪਟਿਆਲਾ। ਤੇ ਫਿਰ 2023 ਦੇ ਵਿੱਚ ਇਹਦੀ ਇੱਕ ਕੈਸਟ ਆਈ ਸੀਗੀ, ਤੇ ਉਹਦੇ ਕਾਫੀ ਗਾਣੇ ਆ ਜਿਹੜੇ ਉਹ ਚੜ੍ਹੇ ਸੀਗੇ, ਜਿਵੇਂ ਕੈਲੀਫੋਰਨੀਆ ਲਵ ਤੇ ਇੰਡੀਡ ਤੇ ਅੜੇ ਸੋ ਝੜੇ ਤੇ ਬਲੂ ਮਾਊਂਟੇਨ। ਤੇ ਬਾਕੀ ਇਹਦੀ ਚੜ੍ਹਾਈ ਦਾ ਮੇਨ ਕਾਰਨ ਕੀ ਆ ਵੀ 2023 ਦੇ ਵਿੱਚ ਇਹਦੇ ਗਾਣਿਆਂ ਦੀਆਂ ਕਾਫੀ ਰੀਲਾਂ ਜਿਹੜੀਆਂ ਉਹ ਵਾਇਰਲ ਹੋਈਆਂ ਸੀਗੀਆਂ, ਵੀ ਇਹ ਕਹਿ ਸਕਦੇ ਆ ਕਿ ਇਹ ਰੀਲਾਂ ਤੋਂ ਵੀ ਚੜ੍ਹਿਆ ਵਾ ਇਹਦੇ। ਬਾਕੀ ਜਿਵੇਂ ਇੱਕ ਗਾਣਾ ਰੀਲਾਂ ਤੋਂ ਚੜ੍ਹ ਗਿਆ ਤੇ ਬਾਕੀ ਫਿਰ ਹੋਰ ਲੋਕਾਂ ਨੇ ਇਹਦੇ ਗਾਣੇ ਸੁਣੇ ਤੇ ਉੱਥੋਂ ਇਹਦਾ ਕਾਫੀ ਜਿਵੇਂ ਲੋਕਾਂ ਦੇ ਵਿੱਚ ਆਧਾਰ ਬਣ ਗਿਆ। ਤੇ ਬਾਕੀ ਇਹਦੀ ਲਿਖਤ ਵੀ ਜਿਵੇਂ ਕਹਿ ਸਕਦੇ ਹਾਂ ਥੋੜ੍ਹੀ ਜਿਹੀ ਅਲੱਗ ਆ, ਜਿਵੇਂ ਵੀ ਇਹ ਗਾਣਿਆਂ ਦੇ ਵਿੱਚ ਜਿਵੇਂ ਕਈ ਬੰਦਿਆਂ ਦੇ ਨਾਂ ਲੈਂਦਾ ਵਾ। ਜਿਵੇਂ ਇੱਕ ਗਾਣੇ ਦੇ ਵਿੱਚ ਇਹਨੇ ਨਾਂ ਲਿਆ ਸੀਗਾ, ਨੀ ਮੈਂ ਮੁੱਢੋਂ ਢੀਠ ਜਿੱਦਾਂ ਰਾਣਾ ਗੁਰਜੀਤ।
ਕੱਲੀ ਗੱਲਾਂ ਨਾਲ ਨਹੀਂ ਚੜ੍ਹਾਈ ਹੋਣੀ ਆ। ਜਿਵੇਂ ਰਾਣਾ ਗੁਰਜੀਤ ਦਾ ਇਹਨੇ ਨਾਂ ਲਿਆ ਵਾ ਤੇ ਫਿਰ ਸੰਦੀਪ ਨੰਗਲ ਅੰਬੀਆਂ ਦਾ ਨਾਂ ਵੀ ਇਹਨੇ ਲਿਆ ਵਾ ਆਪਦੇ ਗਾਣਿਆਂ ਦੇ ਵਿੱਚ, ਤੇ ਫਿਰ ਦੁੱਲਾ ਬੱਗੇ ਪਿੰਡ ਦਾ ਨਾਂ ਵੀ ਇਹਨੇ ਆਪਦੇ ਗਾਣਿਆਂ ਦੇ ਵਿੱਚ ਲਿਆ ਵਾ, ਤੇ ਬਾਕੀ ਜਗਤਾਰ ਸਿੰਘ ਹਵਾਰੇ ਦਾ ਨਾਂ ਵੀ ਇਹਨੇ ਆਪਦੇ ਗਾਣਿਆਂ ਦੇ ਵਿੱਚ ਲਿਆ ਵਾ ਵੀ ਯੋਧੇ ਕੱਢ ਦਿੰਦੇ ਜੇਲ੍ਹ ਵਿੱਚੋਂ ਟਨਲਾਂ, ਤੂੰ ਫੋਨਾਂ ਦੀ ਕੀ ਗੱਲ ਕਰਦੀ। ਬਈ ਉਹ 'ਚ ਕੀ ਸੀਗਾ ਵੀ ਜਿਹੜੀ 2004 ਦੇ ਵਿੱਚ ਜੇਲ੍ਹ ਬ੍ਰੇਕ ਹੋਈ ਸੀਗੀ ਬੁੜੈਲ, ਵੀ ਉਹਦੇ ਬਾਰੇ ਇਹ ਗੱਲ ਕਰ ਰਿਹਾ ਵਾ ਸਨੇਕ ਗਾਣੇ ਦੇ ਵਿੱਚ। ਤੇ ਬਾਕੀ ਟਰੰਪ ਬਾਰੇ ਵੀ ਇਹਨੇ ਗੱਲ ਕੀਤੀ ਸੀਗੀ ਤੇ ਆਪਦੇ ਗਾਣੇ ਦੇ ਵਿੱਚ। ਤੇ ਬਾਕੀ ਜਿਵੇਂ ਕਦੇ ਕਹਿ ਦਿੰਦਾ ਵਾ ਬਈ ਇਹ ਜਿਵੇਂ ਪਿੰਡ ਸਾਡੇ ਬਾਬਿਆਂ ਨੇ ਸ਼ਰਧਾਈ ਰਗੜੀ, ਰੈੱਡ ਬੁੱਲ ਛੱਡ ਪੀ ਲਾ ਹੋ ਲਾ ਤਕੜੀ, ਵੀ ਸ਼ਰਧਾਈ ਬਾਰੇ ਵੀ ਇਹਨੇ ਆਪਦੇ ਗਾਣੇ ਦੇ ਵਿੱਚ ਗੱਲ ਕੀਤੀ ਆ। ਵੀ ਓਵਰਆਲ ਜਿਵੇਂ ਅੱਜ ਕੱਲ੍ਹ ਇਹਦੇ ਗਾਣੇ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ ਤੇ ਜ਼ਿਆਦਾਤਰ ਇਹ ਨਾ ਕੋਈ ਜਿਵੇਂ ਹੁਣ ਇੰਡੀਆ ਦੇ ਵਿੱਚ ਵੀ ਇਹਦੇ ਗਾਣੇ ਜਿਵੇਂ ਵਿਆਹਾਂ 'ਤੇ ਤੇ ਟਰੈਕਟਰਾਂ 'ਤੇ ਚੱਲਦੇ ਆ, ਵੀ ਲੋਕ ਕਹਿੰਦੇ ਵੀ ਇਹ ਸ਼ੋਅ ਕਿਉਂ ਨਹੀਂ ਲਾ ਰਿਹਾ। ਵੀ ਸ਼ੋਅ ਦਾ ਇੱਕ ਮੇਰੇ ਹਿਸਾਬ ਨਾਲ ਇਹ ਕਾਰਨ ਆ ਵੀ ਇਹ ਅਮਰੀਕਾ ਡੌਂਕੀ ਲਾ ਕੇ ਗਿਆ ਹੋਇਆ ਵਾ, ਵੀ ਉਹਦੇ ਕਰਕੇ ਵੀ ਮੇਰੇ ਹਿਸਾਬ ਨਾਲ ਨਾ ਇਹ ਕਿਤੇ ਵੀ ਸ਼ੋਅ ਨਹੀਂ ਲਾ ਰਿਹਾ, ਨਾ ਕੈਨੇਡਾ ਦੇ ਵਿੱਚ ਤੇ ਨਾ ਇੰਡੀਆ ਦੇ ਵਿੱਚ। ਤੇ ਬਾਕੀ ਓਵਰਆਲ ਇਹਦੇ ਗਾਣੇ ਆ ਜਿਹੜੇ ਉਹ ਪੂਰੇ ਟ੍ਰੈਂਡਿੰਗ 'ਚ ਚੱਲ ਰਹੇ ਆ। ਤੇ ਬਾਕੀ ਇਹਦੇ ਗਾਣੇ ਆ ਜਿਵੇਂ ਜ਼ਿਆਦਾਤਰ YouTube ਦੇ ਬਰਾਊਨ ਟਾਊਨ ਮਿਊਜ਼ਿਕ ਦੇ ਚੈਨਲ ਦੇ ਉੱਤੇ ਹੀ ਆਉਂਦੇ ਆ ਗਾਣੇ। ਤੇ ਇਹੀ ਸੀਗੀ ਆਪਣੀ ਵੀਡੀਓ ਅੱਜ ਵਾਲੀ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ।